ਮੇਰਾ ਵਾਰਡ ਜਾਂ ਮੇਰਾ ਬੂਥ ਮੇਰੇ ਸਾਥ, ਮੇਰਾ ਬੂਥ ਜਿਹੜਾ ਸਭ ਤੋਂ ਅੱਗੇ, ਉਹ ਕੀ ਨਾਅਰਾ ਹੈਗਾ ਵੀ ਮੇਰਾ ਬੂਥ ਜਿਹੜਾ सबसे ਮਜ਼ਬੂਤ, ਜਿਹੜਾ ਮੇਰਾ ਬੂਥ सबसे ਮਜ਼ਬੂਤ, ਪ੍ਰੇਮ ਜੀ ਨੇ ਦੱਸਤਾ।
सबसे मजबूत।
ਇਹ ਗੱਲ ਜੇ ਆਪਾਂ ਫੜ ਲਈਏ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਆਪਣੇ ਨੇੜੇ ਖੇੜੇ ਵੀ ਖੜ੍ਹ ਜਾਊ। ਕਿਉਂ ਮੈਂ ਤਾਂ ਕਹਿੰਦਾ, ਮੈਂ ਬਹੁਤ ਪਾਰਟੀਆਂ ਦੇਖੀਆਂ ਨੇ, ਕਿਸੇ ਪਾਰਟੀ 'ਚ ਇਹ ਡਿਸਿਪਲਨ ਵਾਲਾ ਔਰ ਇਹ ਕੰਮ ਕਰਨ ਵਾਲਾ ਸਿਸਟਮ ਕਿਸੇ 'ਚ ਨਹੀਂ ਹੈਗਾ। ਤੇ ਅੱਜ ਦੇਖੋ, ਮੈਨੂੰ ਅੱਜ ਪ੍ਰਧਾਨ ਜੀ ਕਹਿ ਰਹੇ ਸੀ ਕਿ ਅੱਜ ਇਕੱਠ ਦੇਖ ਕੇ ਮੈਂ ਚੌੜਾ ਹੋਇਆ। ਮੈਂ ਪ੍ਰਧਾਨ ਜੀ, ਇਹ ਤੁਹਾਡੀ ਹਿੰਮਤ ਆ, ਤੁਸੀਂ ਸਾਰਿਆਂ ਨੂੰ ਇੱਥੇ ਇਕੱਠੇ ਬੁਲਾਉਂਦੇ ਹੋ, ਸਾਰੇ ਇਕੱਠੇ ਹੁੰਦੇ ਹਾਂ, ਆਪਾਂ ਇੱਕ ਪਰਿਵਾਰ ਦੇ ਤੌਰ ਤੇ ਬਹਿ ਕੇ ਗੱਲ ਕਰਦੇ ਹਾਂ। ਮੈਂ ਤੁਹਾਡਾ ਪਰਿਵਾਰ ਦਾ ਮੈਂਬਰ ਹਾਂ। ਜਿਵੇਂ ਮੱਕੜਾ ਜੀ ਨੇ ਕਿਹਾ, ਮੈਂ ਦਿਨ ਪਰ ਰਾਤ ਤੁਹਾਡੇ ਲਈ ਹਾਜ਼ਰ ਹਾਂ, ਜਿੱਥੇ ਆਵਾਜ਼ ਮਾਰੋਗੇ ਮੈਂ ਖੜ੍ਹਾ ਹੋਊਂਗਾ ਤੁਹਾਡੇ ਨਾਲ। ਕਿਉਂ ਇਹ ਅੱਜ ਨਹੀਂ, ਮੈਂ ਬਰਨਾਲੇ ਨੂੰ ਪਿਆਰ ਕਰਦਾ। 2004 ਤੋਂ ਜਦੋਂ ਮੈਂ ਆਇਆ, 2006 ਜਦੋਂ ਆਪਾਂ ਜ਼ਿਲ੍ਹਾ ਬਣਾਇਆ, ਉਹ ਆਪਾਂ ਅੜ ਕੇ ਜ਼ਿਲ੍ਹਾ ਬਣਾਇਆ ਸੀ। ਜੇ ਜ਼ਿਲ੍ਹਾ ਬਣੂਗਾ ਤਾਂ ਕੇਵਲ ਢਿੱਲੋਂ ਇਲੈਕਸ਼ਨ ਲੜੂਗਾ। ਮੈਨੂੰ ਇਲੈਕਸ਼ਨ ਲੜਨ ਦਾ ਚਾਅ ਨਹੀਂ। ਮੈਂ 1999 ਚ ਪਾਰਲੀਮੈਂਟ ਦੀ ਟਿਕਟ ਮਿਲੀ ਸੀ, ਮੈਂ ਪਾਰਲੀਮੈਂਟ ਦੀ ਟਿਕਟ ਘਰੋਂ ਮੋੜਤੀ ਸੀ, ਤੁਹਾਨੂੰ ਅੱਜ ਵੀ ਪਤਾ ਹੋਣਾ ਇਸ। ਸੋ ਇਹ ਇਲੈਕਸ਼ਨਾਂ ਨਹੀਂ, ਆਪਾਂ ਆਪਦੇ ਇਲਾਕੇ ਨੂੰ, ਹੁਣ ਮੈਂ ਅਨੰਦਪੁਰ ਸਾਹਿਬ ਦਾ ਇੰਚਾਰਜ ਸੀ, ਮੈਂ ਗੁਰਦਾਸਪੁਰ ਸਾਹਿਬ ਦਾ ਇੰਚਾਰਜ ਸੀ, ਮੈਂ ਅੰਮ੍ਰਿਤਸਰ ਦਾ ਇੰਚਾਰਜ ਰਿਹਾ, ਮੈਂ ਜਲੰਧਰ ਦਾ ਰਿਹਾ। ਇਲਾਕੇ ਬਹੁਤ ਅੱਗੇ ਨੇ, ਆਪਾਂ ਪਛੜੇ ਵੇ ਹਾਂ, ਪਰ ਉਹ ਪਛੜਿਆ ਵੇ ਆਪਾਂ ਕੱਢ ਦੇਣਾ, ਆਪਾਂ ਆਪਣੇ ਚੋਂ ਕੱਢ ਦੇਣਾ ਪਛੜਿਆਪਣ। ਆਪਾਂ ਨੂੰ ਪਤਾ ਲੱਗੇ ਕਿ ਜਿਵੇਂ ਹੁਣ ਅੱਜ ਮੈਨੂੰ ਖੁਸ਼ੀ ਹੁੰਦੀ ਆ ਕਿ ਮੈਨੂੰ ਦੱਸ ਰਿਹਾ ਕਿ ਜੀ ਬਰਨਾਲਾ ਇੰਨਾ ਤਰੱਕੀ ਕਰ ਰਿਹਾ। ਕਿਸੇ ਲੁਧਿਆਣੇ ਵਾਲੇ ਨੇ ਮੈਨੂੰ ਟੈਲੀਫੋਨ ਕੀਤਾ ਵੀ ਢਿੱਲੋਂ ਸਾਹਿਬ, ਤੁਹਾਡਾ ਤਾਂ ਹਲਕਾ ਹੀ ਇੰਨਾ ਚੰਗਾ। ਅੱਜ ਜਿਹੜੀ ਪਲਾਟ ਦੀ ਕੀਮਤ ਲੁਧਿਆਣੇ ਆ, ਬਰਨਾਲੇ ਤੋਂ ਜ਼ਿਆਦੇ, ਬਰਨਾਲੇ 'ਚ ਲੁਧਿਆਣੇ ਨਾਲੋਂ ਜ਼ਿਆਦੇ ਕੀਮਤ ਆ ਤੁਹਾਡੇ ਪਲਾਟਾਂ ਦੀ। ਇੱਕ ਬਹੁਤ ਵੱਡੀ ਗੱਲ ਆ, ਲੁਧਿਆਣਾ ਆਪਦੇ ਆਪ ਨੂੰ ਵੱਡਾ ਸ਼ਹਿਰ ਕਹਿੰਦਾ। ਇਹ ਤੁਹਾਡੀ ਸਾਰਿਆਂ ਦੀ ਹਿੰਮਤ ਆ।